ਮੈਂ ਤੈਨੂੰ ਕਹਿੰਦਾ ਹਾਂ।
ਲਾਈਟਾਂ ਜਗਾ ਕੇ ਭੀੜ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ, ਠੀਕ ਆ? ਤੇ ਆਰਾਮ ਨਾਲ ਗੱਡੀ ਚਲਾਓ, ਹਾਂ, ਆਰਾਮ ਨਾਲ ਜਾਣਾ। ਦਸ ਮਿੰਟ ਵੱਧ ਲੱਗ ਜਾਣਗੇ, ਕੋਈ ਗੱਲ ਨਹੀਂ। ਧੂੜ ਬੜੀ ਆ, ਠੀਕ ਆ? ਲਾਈਟਾਂ ਜਗਾ ਕੇ, ਹਾਂਜੀ ਸਰ, ਆਰਾਮ ਨਾਲ ਜਾਣਾ, ਕੋਈ ਕਾਹਲੀ ਨਹੀਂ ਕਰਨੀ। ਬੱਚੇ ਲੱਦੇ ਆ, ਕੋਈ ਨੁਕਸਾਨ ਨਾ ਹੋਵੇ, ਠੀਕ ਆ? ਤੇ ਬਾਕੀ ਨਾਲਦਿਆਂ ਨੂੰ ਵੀ ਆਪਣੇ ਦੱਸ ਦਿਓ, ਜਿੰਨੇ ਬੱਸਾਂ ਚਲਾਉਂਦੇ ਨੇ ਆ ਸਕੂਲ ਵਾਲੀਆਂ, ਆਰਾਮ ਨਾਲ ਜਾਣਾ, ਲਾਈਟਾਂ ਜਗਾ ਕੇ ਚੱਲਣਾ, ਠੀਕ ਆ? ਬਿਲਕੁਲ ਸਲੋ ਗੱਡੀ ਨਾ, ਐਕਸੀਡੈਂਟ ਬੜੇ ਹੋਣ ਡਏ ਨੇ, ਆਰਾਮ ਨਾਲ। ਲਾਈਟਾਂ ਜਗਾ ਕੇ। ਮੇਰਾ ਨਾਮ ਰਛਪਾਲ ਸਿੰਘ ਹੈ, ਐਸਆਈ, ਥਾਣਾ ਸਦਰ ਗੁਰਦਾਸਪੁਰ, ਨਾਕਾ ਬੱਬਰੀ।
ਧੁੰਦ ਬਹੁਤ ਪੈ ਰਹੀ ਹੈ ਤੇ ਕੀ ਕੀ ਕੀਤਾ ਜਾ ਰਿਹਾ ਹੈ ਇਹਦੇ ਧੁੰਦ ਤੋਂ ਬਚਾਉਣ ਲਈ ਲੋਕਾਂ ਨੂੰ?
ਧੁੰਦ ਤੇ ਪੈ ਰਹੀ ਹੈ ਵੀ ਹੁਣ ਮੌਸਮ ਹੀ ਧੁੰਦ ਦਾ, ਤੇ ਗੱਡੀਆਂ ਆ ਜਾ ਰਹੀਆਂ ਨੇ, ਉਹਨਾਂ ਨੂੰ ਸਮਝਾ ਰਹੇ ਆ ਵੀ ਆਰਾਮ ਨਾਲ ਚਲੋ, ਲਾਈਟਾਂ ਜਗਾ ਕੇ ਚਲੋ, ਸਲੋ ਚਲੋ, ਜੇ ਜ਼ਰੂਰਤ ਆ ਘਰੋਂ ਨਿਕਲੋ, ਨਹੀਂ ਤੇ ਨਾ ਨਿਕਲੋ।
ਤੇ ਜਿੱਦਾਂ ਦੁਰਘਟਨਾਵਾਂ ਵੀ ਹੋ ਰਹੀਆਂ, ਕਿਹੜੀਆਂ ਕਿਹੜੀਆਂ ਦੁਰਘਟਨਾਵਾਂ ਹੋਈਆਂ ਧੁੰਦ ਕਾਰਨ?
ਇਹ ਇਹ ਰਾਤੀ ਇੱਕ ਇਹ ਕਾਰ ਆ ਰਹੀ ਸੀ ਪਠਾਨਕੋਟ ਸਾਈਡ ਵੱਲੋਂ, ਉਹ ਡਿਵਾਈਡਰ ਨੇ ਟੱਪ ਗਈ ਗੱਡੀ, ਦੂਸਰੀ ਗੱਡੀ ਨਾਲ ਜਾ ਵੱਜੀ ਆ। ਇਹ ਵੀ ਸਵੇਰੇ ਆ ਰਹੀ ਸੀ ਜੇ ਐਂਡ ਕੇ ਤੋਂ, ਇਹ ਟਰੱਕ ਵਾ ਰੂਲੇ ਜੇ ਲੱਦੇ ਆ, ਤੇ ਅੱਗੇ ਗੱਡੀ ਨੇ ਬ੍ਰੇਕ ਮਾਰਤੀ, ਇਹਨੂੰ ਪਤਾ ਨਹੀਂ ਲੱਗਾ, ਧੂੜ ਦੇ ਵਿੱਚ ਗੱਡੀ ਡਿਵਾਈਡਰ ਟੱਪ ਗਈ ਆ। ਇਹ ਆ ਵੀ ਬਚਾਅ ਹੋ ਗਿਆ ਜੀ।
ਜਿੱਦਾਂ ਕਿ ਦੇਖਿਆ ਜਾਂਦਾ ਕਿ ਧੁੰਦ ਅਹ, ਪੈਂਦੀ ਹੈ, ਟਰਾਲੀਆਂ ਜਾਂਦੀਆਂ, ਗੰਨੇ ਦੀਆਂ ਟਰਾਲੀਆਂ ਜਾਂਦੀਆਂ, ਦੂਜੀਆਂ ਟਰਾਲੀਆਂ ਜਾਂਦੀਆਂ, ਰਿਫਲੈਕਟਰ ਨਹੀਂ ਲਗਾਏ ਹੁੰਦੇ, ਹੋਰ ਗੱਡੀਆਂ ਨੇ ਰਿਫਲੈਕਟਰ ਨਹੀਂ ਲਗਾਏ ਹੁੰਦੇ, ਦੁਰਘਟਨਾਵਾਂ ਦਾ ਕਾਰਨ ਬਣਦੀ ਹੈ।
ਸਮਝ ਸਮਝਾ ਰਹੇ ਆ ਇਹਨਾਂ ਨੂੰ ਜੀ, ਕੱਲੇ ਕੱਲੇ ਨੂੰ ਡੱਕ ਕੇ ਸਮਝਾਉਣ ਡਏ ਆ ਇਹਨਾਂ ਨੂੰ, ਡਏ ਆ ਆਖਣ ਪਈ ਲਾਓ ਪਈ ਲਾਈਟਾਂ ਜਗਾ ਕੇ ਚਲੋ, ਸਲੋ ਚਲੋ, ਆਰਾਮ ਨਾਲ ਚਲੋ। ਸਮਝਾ ਰਹੇ ਆ ਹਰ ਇੱਕ ਨੂੰ ਡੱਕ ਕੇ।